ਡੈਡੀ ਜੀ, ਤੁਸੀਂ ਨਾ ਲੜੋ ਮੇਰੇ ਕਰਕੇ। ਮੰਮੀ ਜੀ, ਤੁਸੀਂ ਵੀ ਨਾ ਲੜੋ।
ਉਹ ਮੇਰੀ ਗੱਲ ਸੁਣ ਲੈ।
ਥੋੜੇ ਜਿਹੇ ਕੱਪੜੇ ਮੈਂ ਧੋ ਲੈਨੀ ਆ।
ਵੇਖਾਂ ਕਿੱਦਾਂ ਲੱਛਣ ਕਰਦੀ ਆ। ਪਹਿਲਾਂ ਪੁੱਟ ਲਿਆ ਵਾ ਤੇ ਹੁਣ ਡਹਿ ਪਈ ਐ ਕਰਨ।
ਤੂੰ ਨਾ ਜਾ ਕੇ ਰਮਾਨ ਕਰ, ਆ ਫੜ ਤੇ ਸੁੱਕਣੇ ਪਾ ਭਾਂਡੇ, ਜੇ ਉਹਨੇ ਨਾ ਕਰਤਾ ਤੇ।
ਕਿਉਂ ਧੋਵਾਂ ਮੈਂ?
ਚੁੱਕ।
ਨਹੀਂ ਚੁੱਕਣੇ ਮੈਂ।
ਨਹੀਂ, ਫੜ। ਚੱਲ।
ਹੱਦ ਹੋ ਗਈ ਤੁਹਾਡੇ ਵਾਲੀ।
ਸੁੱਕਣੇ ਪਾ ਚੁੱਪ ਕਰਕੇ। ਚੱਲ ਆ ਪੁੱਤ ਇੱਧਰ।
ਕੋਈ ਨਹੀਂ ਕਾਲੀਏ, ਵੇਖੂੰਗੀ ਤੈਨੂੰ ਮੈਂ।
ਵੇਖ ਲਾਂਗੇ, ਵੇਖ ਲਾਂਗੇ ਤੈਨੂੰ। ਕਰਦੀ ਕੀ ਫਿਰਦੀ ਐ? ਹੱਟੀ ਕੱਟੀ ਤੇ ਕੰਮ ਤੇਰੇ ਕੋਲ ਹੁੰਦਾ ਨਹੀਂ।
ਇਹ ਬੱਸ ਤੋਂ ਤੇ ਮੈਂ ਉਤਰ ਗਈ ਆ। ਮੰਮੀ ਹੁਣਾਂ ਨੂੰ ਫੋਨ ਲਾਉਣੀ ਆ, ਵੀਰ ਨੂੰ ਭੇਜੋ। ਬਹਿ ਜਾ ਇੱਥੇ ਭਲਾ, ਬਹਿ ਕੇ ਗੱਲ ਕਰਦੀ ਆਂ। ਹੈਲੋ, ਹਾਂ ਮੰਮੀ, ਮੈਂ ਆ ਗਈ ਆ। ਹਾਂਜੀ, ਬੱਸ ਤੋਂ ਉਤਰ ਗਈ ਆ। ਹਾਂ, ਜੇ ਘਰ ਕੋਈ ਹੈ ਤੇ ਭੇਜ ਦੋ। ਹਾਂ, ਸਨੀ ਵੀਰ ਨੂੰ ਹੀ ਭੇਜ ਦੋ। ਅੱਛਾ, ਤੇ ਡੈਡੀ ਨੂੰ ਭੇਜ ਦੋ। ਹਾਂ, ਕੋਈ ਵੀ ਨਹੀਂ ਘਰ ਹੈਗਾ? ਤੇ ਮੈਂ ਤੁਰ ਕੇ ਕੀ ਆਵਾਂ? ਤੁਹਾਡਾ ਰੋਜ਼ ਦਾ ਹੀ ਕੰਮ ਹੋ ਗਿਆ ਤੁਰ ਕੇ ਆਉਣ ਦਾ। ਨਹੀਂ ਚੰਗੀਆਂ ਤੁਹਾਡੀਆਂ ਵੋਟਾਂ ਆਈਆਂ। ਚਲੋ ਠੀਕ ਆ, ਚੰਗਾ। ਸਿਆਪਾ ਖਾਨਾ, ਰੋਜ਼ ਤੁਰ ਕੇ ਹੀ ਜਾਣਾ ਪੈਂਦਾ ਵਾ। ਮੇਰੀ ਵਾਰੀ ਕੋਈ ਲੈਣ ਵੀ ਨਹੀਂ ਆਉਂਦਾ, ਕਿਤੇ ਨਾ ਕਿਤੇ ਗਏ ਹੁੰਦੇ ਸਾਰੇ। ਚਲੋ ਫਿਰ ਜਾਣਾ ਹੀ ਪੈਣਾ ਹੁਣ।
ਲੈ, ਲਾਈਟ ਹਜੇ ਤੱਕ ਨਹੀਂ ਆਈ। ਟਾਈਮ ਵੇਖ ਲੈ ਕਿੰਨਾ ਹੋ ਗਿਆ ਈ।
ਹਾਏ, ਕਿੰਨੀ ਧੁੱਪ ਈ, ਸ਼ੁਕਰ ਆ ਕਿਤੇ ਛਾਂ ਆਈ ਆ। ਵੇਖ ਲਾ, ਕੋਈ ਆਉਂਦਾ ਵੀ ਨਹੀਂ ਮੈਨੂੰ ਲੈਣ। ਰੋਜ਼ ਦਿਹਾੜੀ ਏਦਾਂ ਹੀ ਹੁੰਦਾ ਇਹਨਾਂ ਨਾਲ, ਕਦੀ ਕਦੀ ਆ ਜਾਂਦੇ ਤੇ ਅੱਜ ਵੇਖ ਲਾ ਮੈਨੂੰ ਕਿੰਨਾ ਤੁਰ ਕੇ ਆਉਣਾ ਪੈਣ ਡਿਆ ਵਾ। ਇਹ ਨਾ ਹੁਣ ਇਹੀ ਕੰਮ ਰਿਹਾ ਤੇ ਜਾ ਕੇ ਹੁਣ ਮੈਂ ਘਰ ਲੜਾਈ ਪਾਉਣੀ ਆ, ਮੈਨੂੰ ਸਕੂਟਰੀ ਲੈ ਕੇ ਦੋ, ਸਕੂਟੀ ਤੇ ਤੇ ਆਇਆ ਕਰੂੰਗੀ।
ਇਹ ਤੇ ਉਹੀ ਕੁੜੀ ਆ ਉਹ ਜਿਹਨੂੰ ਮੈਂ ਪਸੰਦ ਕਰਦਾ। ਮਨਾ ਅੱਜ ਕੱਲੀ ਤੁਰੀ ਆਉਂਦੀ ਓ, ਤੇ ਇੱਕੋ ਮੌਕਾ ਹੀ ਉਹ, ਫੇਰ ਪਤਾ ਨਹੀਂ ਇਹਨੇ ਕੱਲੀ ਨੇ ਆਉਣਾ ਕਿ ਨਹੀਂ ਆਉਣਾ। ਮਨਾ ਅੱਜ ਦਿਲ ਵੱਡਾ ਕਰ ਲਾ, ਪਰ ਮਨ ਮੰਨਦਾ ਵੀ ਨਹੀਂ ਉਹ, ਕਿਸੇ ਦੀ ਇੱਜ਼ਤ ਮੈਂ ਰੋਲਣੀ ਨਹੀਂ ਚਾਹੁੰਦਾ, ਪਰ ਨਹੀਂ, ਮੈਂ ਇਹਨੂੰ ਪਸੰਦ ਕਰਦਾ ਵਾਂ। ਚੱਲ ਮਨਾ, ਅੱਜ ਪੁੱਛ ਹੀ ਲੈਨੇ ਆਂ ਇਹਨੂੰ। ਗੱਲ ਸੁਣਿਓ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਕੌਣ?
ਮੈਂ ਤੁਹਾਨੂੰ ਨਾ ਇੱਕ ਗੱਲ ਕਹਿਣੀ ਆ।
ਹਾਂਜੀ।
ਹਾਂ, ਮੈਂ ਤੁਹਾਨੂੰ ਨਾ ਗੱਲ ਇਹ ਕਹਿਣੀ ਸੀ ਕਿ ਤੁਸੀਂ ਅੱਜ ਤੁਰ ਕੇ ਕਿਉਂ ਆਉਂਦੇ ਜੀ?
ਕਿਉਂ, ਤੁਹਾਨੂੰ ਕੀ ਮਤਲਬ? ਮੈਂ ਜਿੱਦਾਂ ਮਰਜ਼ੀ ਆਵਾਂ, ਭਾਵੇਂ ਤੁਰ ਕੇ ਆਵਾਂ। ਤੁਸੀਂ ਕੌਣ ਹੁੰਦੇ ਪੁੱਛਣ ਵਾਲੇ, ਹੈਂ?
ਨਹੀਂ, ਮੈਂ ਵੈਸੇ ਪੁੱਛਿਆ ਸੀ ਕਿ ਅੱਗੇ ਤੁਸੀਂ ਆਪਣੇ ਭਰਾ ਦੇ ਨਾਲ ਮੋਟਰਸਾਈਕਲ ਤੇ ਆਉਂਦੇ ਹੁੰਦੇ ਤੇ ਅੱਜ ਤੁਸੀਂ ਤੁਰ ਕੇ ਆਉਂਦੇ।
ਨਹੀਂ ਵੇ, ਹੈ ਤੂੰ ਕੌਣ ਵਾ? ਇਹਦਾ ਮਤਲਬ ਤੂੰ ਮੇਰੇ ਤੇ ਨਜ਼ਰ ਰੱਖਦਾ ਸੀ, ਹੈਂ?
ਨਹੀਂ, ਮੈਂ ਨਜ਼ਰ ਨਹੀਂ ਰੱਖਦਾ। ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਮੈਂ ਤੁਹਾਨੂੰ ਨਾ ਪਸੰਦ ਕਰਦਾ।
ਓ ਪਿੱਛੇ ਹੋ, ਕਰਦਾ ਕੀ ਆ? ਮੇਰਾ ਵੀਰ ਆਉਣ ਵਾਲਾ ਵਾ, ਹੁਣੇ ਆ ਗਿਆ ਨਾ, ਫੇਰ ਪਤਾ ਲੱਗ ਜਾਣਾ ਪਸੰਦ ਕਰਦਾ ਵਾ। ਕਰਦਾ ਕੀ ਆ?
ਨਹੀਂ, ਵੀਰ ਨੂੰ ਨਾ ਵਿੱਚ ਲਓ, ਮੇਰੀ ਗੱਲ ਤੇ ਸੁਣੋ।
ਕਿਉਂ, ਕੀ ਗੱਲ? ਵੀਰ ਨੂੰ ਨਾ ਕਿਉਂ ਲਵਾਂ ਵਿੱਚ? ਵੀਰ ਨੂੰ ਤੇ ਮੈਂ ਦੱਸੂਗੀ। ਇਹ ਆ ਵੀ ਇੱਥੇ ਮੁੜ ਜਾ ਜੇ ਮੁੜਨਾ, ਨਹੀਂ ਤੇ ਬਾਅਦ ਚ ਮੈਂ ਜਾ ਕੇ ਨਾ ਸਾਰਿਆਂ ਨੂੰ ਦੱਸ ਦੇਣਾ ਏ। ਫੇਰ ਨਾ ਕਹੀਂ ਵੀ ਬਹੁਤਾ ਖਲਾਰਾ ਪੈ ਗਿਆ ਵਾ।
ਤੁਸੀਂ ਤੇ ਗੱਲ ਦਾ ਗੁੱਸਾ ਹੀ ਕਰ ਗਏ ਜੀ। ਮੈਂ ਉਹਨਾਂ ਮੁੰਡਿਆਂ ਵਰਗਾ ਮੁੰਡਾ ਨਹੀਂ ਆ, ਮੈਂ ਤੁਹਾਡੇ ਘਰ ਰਿਸ਼ਤਾ ਘੱਲੂੰਗਾ।
ਹਾਏ ਹਾਏ, ਵੇ ਤੂੰ ਕਿੱਥੋਂ ਆਇਆ ਹੁਣ?
ਮੰਮੀ, ਇੱਥੇ ਆ, ਸ਼ਹਿਰ ਗਿਆ ਹਾਂ।
ਸ਼ਹਿਰ ਗਿਆ ਹਾਂ। ਇੱਕ ਤੇਰਾ ਪਿਓ ਵਾ, ਉਹ ਨਹੀਂ ਕਿਤੇ ਘਰ ਖਲੋਂਦਾ, ਤੇ ਜਿਹੜਾ ਦੂਜਾ ਈ ਉਹ, ਉਹ ਵੀ ਨਹੀਂ ਕਿਤੇ ਦਿਖਣ ਡਿਆ।
ਗੱਲ ਕੀ ਹੋ ਗਈ ਏ?
ਵੇ ਗੱਲ ਕਾਹਦੀ ਹੋਣੀ ਆ? ਆਹ ਕੁੜੀ ਵਿਚਾਰੀ ਨਾ ਆਣ ਕੇ ਕਦੇ ਦੀ ਅੱਡੇ ਤੇ ਖਲੋਤੀ ਆ ਤੇ ਫੋਨ ਕਰਨ ਡਈ, ਮੰਮੀ ਮੈਨੂੰ ਲੈ ਜਾਓ। ਤੈਨੂੰ ਪਤਾ ਵੀ ਕਿੰਨਾ ਰਾਹ ਅੰਤਰਾ, ਕੱਲੀ ਕੁੜੀ ਕਿੱਦਾਂ ਤੁਰ ਕੇ ਆਵੇ? ਐਦਾਂ ਕਰ, ਖਲੋ ਨਾ ਹੁਣ, ਫੜ ਮੋਟਰਸਾਈਕਲ ਤੇ ਲੈ ਕੇ ਆ ਜਾ ਕੇ।
ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ।
ਫੋਨ ਮੈਂ ਕੀ ਕਰਨਾ ਵਾ? ਫੋਨ ਤੁਸੀਂ ਕਿਹੜੇ ਚੁੱਕਣੇ ਹੁੰਦੇ ਆ? ਜੇਬਾਂ 'ਚ ਪਾ ਛੱਡਦੇ ਜੇ।
ਕਦੋਂ ਦਾ ਆਇਆ ਫੋਨ?
ਆ ਗਿਆ 5 ਕੁ ਮਿੰਟ, ਛੇਤੀ ਜਾ ਹੁਣ।
ਅੱਡੇ ਤੇ ਹੀ ਹੈ ਨਾ?
ਉੱਥੇ ਅੱਡੇ ਤੇ ਹੀ ਆ।
ਤੁਸੀਂ ਫੋਨ ਕਰੋ, ਉੱਥੇ ਐਵੇਂ ਵਿਚਾਰੀ ਕੱਲੀ ਬੈਠੀ ਹੋਏਗੀ।
ਪਤਾ ਨਹੀਂ, ਮੈਨੂੰ ਤੇ ਆਪ ਹੋਰ ਤਰ੍ਹਾਂ ਹੋਣ ਡਿਆ ਵਾ। ਸਮਾਂ ਪਤਾ ਕਿੰਨਾ ਮਾੜਾ ਵਾ। ਚੱਲ ਸ਼ੁਕਰ ਵਾ ਆ ਗਿਆ ਵਾ। ਮੈਂ ਤੇ ਆਖਾਂ ਪਤਾ ਨਹੀਂ ਕਿਹਨੂੰ ਘੱਲਾਂ ਹੁਣ ਮੈਂ ਤੇ ਕੀ ਕਰਾਂ, ਅੰਤਰੀ ਟੈਨਸ਼ਨ ਵੀ ਹੋ ਜਾਂਦੀ ਆ।
ਹਾਏ ਹਾਏ, ਨਾ ਕੋਈ ਜਾਣ ਨਾ ਪਛਾਣ, ਤੂੰ ਤੇ ਵਿਆਹ ਤੱਕ ਵੀ ਪਹੁੰਚ ਗਿਆ ਵਾ। ਹੁਣੇ ਹੁਣੇ ਮੁੜ ਜਾ, ਬਾਅਦ ਚ ਇਹ ਨਾ ਹੋਏ ਵੀ ਮੈਂ ਘਰ ਜਾ ਕੇ ਦੱਸਤਾ ਆਪਣੇ ਭਰਾਵਾਂ ਨੂੰ, ਫੇਰ ਨਾ ਕਹਿਓ ਤੁਸੀਂ।
ਕੋਈ ਨਹੀਂ, ਘਰ ਜਾ ਕੇ ਤੇ ਫੇਰ ਵੀ ਗੱਲ ਘਰੇ ਪਹੁੰਚਣੀ ਆ।
ਅੰਤਰਾ ਸਮਾਂ ਇੰਨਾ ਮਾੜਾ ਵਾ ਨਾ, ਅੱਜ ਕੱਲ ਕੁੜੀਆਂ ਕੱਲੀਆਂ ਘੱਲਣ ਨੂੰ ਜੀ ਨਹੀਂ ਕਰਦਾ। ਕਰੀਏ ਤੇ ਕਰੀਏ ਕੀ, ਪੜ੍ਹਾਉਣੀਆਂ ਵੀ ਪੈਂਦੀਆਂ ਵਾ, ਕਿਹੜੇ ਖੂਹ 'ਚ ਪਈਏ ਫਿਰ।
ਮੇਰੀ ਸੁਣ ਲੈ ਗੱਲ, ਜੇ ਗਾਂਹ ਤੋਂ ਮੇਰਾ ਰਾਹ ਰੋਕਿਆ ਨਾ, ਮੈਂ ਸੱਚੀ ਘਰ ਗੱਲ ਕਰ ਦੇਣੀ ਆ। ਆਈ ਸਮਝ?
ਕੋਈ ਨਹੀਂ, ਗੁੱਸਾ ਨਾ ਕਰੋ, ਕੁਛ ਸੋਚ ਕੇ ਦੱਸ ਦਿਓ।
ਹਾਏ ਹਾਏ, ਕਿਸੇ ਨੇ ਵੇਖਿਆ ਤੇ ਨਹੀਂ? ਇਹ ਤੇ ਪਿੱਛੇ ਹੀ ਪੈ ਗਿਆ। ਅਜੇ ਵੀਰ ਨਹੀਂ ਆਇਆ, ਉਹ ਲੱਗਦਾ ਆ ਹੀ ਗਿਆ ਏ। ਉਹਨੇ ਵੇਖ ਤੇ ਨਹੀਂ ਲਿਆ।
ਲੈ ਮਣਾ, ਵੱਡਾ ਜਿਹਾ ਜਿਗਰਾ ਕਰਕੇ ਗੱਲ ਤੇ ਕਰ ਲਈ ਓ, ਤੇ ਹੁਣ ਉਹਦਾ ਭਰਾ ਵੀ ਆ ਗਿਆ ਈ ਓ। ਚੱਲ ਮਣਾ, ਹੁਣ ਚੱਲੀਏ। ਇਹ ਨਾ ਹੋਵੇ ਕਿਤੇ ਮੇਰੇ ਵੱਲ ਹੀ ਆ ਜੇ।
ਹਾਏ, ਵੀਰ ਆਉਣ ਡਿਆ, ਸ਼ੁਕਰ ਕਰ ਵੀਰ ਨੇ ਵੇਖਿਆ ਤੇ ਨਹੀਂ। ਲੱਗਦਾ ਉਹ ਚੱਲ ਗਿਆ ਵਾ। ਮੈਂ ਨਹੀਂ ਹੁਣ ਜਾਣਾ ਵੀਰ, ਉੱਥੋਂ ਮੈਂ ਤੁਰ ਕੇ ਆਈ ਆ, ਥੱਕ ਗਈ ਮੈਂ, ਹੁਣ ਆ ਗਿਆ ਲੈਣ ਮੈਨੂੰ।
ਮੇਰੀ ਸੁਣ ਲੈ ਗੱਲ, ਜੇ ਬਹਿਣੇ ਤੇ ਬਹਿ ਜਾਣੇ ਤੇ ਮੈਂ ਚੱਲਿਆ ਈ।
ਚੱਲਿਆ।
ਜਾਣਾ ਨਹੀਂ ਆ।
ਅਹਿਸਾਨ ਕਰਨਾ ਵਾ, ਚੱਲਿਆ ਈ।
ਨਾਲੇ ਮੇਰੀ ਗੱਲ ਸੁਣ।
ਹਾਂ।
ਉਹ ਮੁੰਡਾ ਤੈਨੂੰ ਕੁਝ ਕਹਿਣ ਡਿਆ ਸੀ?
ਨਹੀਂ ਨਹੀਂ, ਉਹਨੇ ਮੈਨੂੰ ਕੀ ਕਹਿਣਾ ਸੀ, ਮੈਨੂੰ ਕੀ ਪਤਾ।
ਚੱਲ ਫਿਰ ਬਹਿ, ਬਹਿ ਜਾ ਹੁਣ, ਪਿੱਛੇ ਕਿਵੇਂ ਨਹੀਂ?
ਬਹਿਣ ਹੀ ਲੱਗੀ ਵੀਰ।
ਨਾ ਵੇਖ ਲਾ, ਕੋਈ ਫਿਕਰ ਨਹੀਂ ਉਹ ਕਰਦਾ ਕੁੜੀ ਦੀ, ਹੈਂ? ਉਹ ਕਿੰਨੇ ਚਿਰ ਦੀ ਅੱਡੇ ਤੇ ਖਲੋਤੀ ਆ। ਹੁਣ ਪਿੰਦਰ ਪਤਾ ਨਹੀਂ ਕਿੱਥੋਂ ਆਇਆ ਵਾ ਤੇ ਹੁਣ ਘਲਾ ਕੇ ਆਈ ਉਹਨੂੰ ਮੈਂ। ਲੈ ਆ ਹੀ ਗਈ ਆ।
ਮੰਮੀ, ਮੈਂ ਤਾਂ ਥੱਕ ਹੀ ਗਈ ਆ।
ਹਾਏ ਹਾਏ।
ਤੁਰ ਕੇ ਆਈ ਮੈਂ ਕਿੰਨੀ ਦੂਰੋਂ, ਇੱਥੇ ਆਈ ਤਾਂ ਵੀਰ ਫੇਰ ਲੈਣ ਆਇਆ ਵਾ। ਇੰਨੀ ਹੋਰ।
ਤੁਰ ਕੇ ਆਈ ਤੂੰ?
ਮੈਂ ਮੰਮੀ ਪਾਣੀ ਲੈ ਕੇ
ਜਾ ਤੂੰ ਪਾਣੀ ਲਿਆ ਛੇਤੀ। ਇੱਥੇ ਆ ਮੇਰੀ ਧੀ, ਇੱਥੇ ਬਹਿ ਆ ਕੇ।
ਕਿੰਨੀ ਗਰਮੀ ਮੰਮੀ ਬਾਹਰ।
ਨਹੀਂ, ਮੈਨੂੰ ਤੇ ਤੇਰਾ ਇੰਨਾ ਫਿਕਰ ਸੀ ਨਾ, ਗੱਲ ਨਹੀਂ ਕਰਨ ਵਾਲੀ। ਮੈਂ ਤੇ ਵੇਖਣ ਡਈ, ਤੇਰਾ ਪਿਓ ਵੀ ਘਰੋਂ ਚਲ ਗਿਆ ਤੇ ਦੂਜਾ ਵੀ ਚਲ ਗਿਆ। ਤਾਂ ਪਿੰਦਰ ਆਇਆ ਮੁੜ ਕੇ ਤੇ ਮੈਂ ਉਹਨੂੰ ਭਜਾਇਆ ਫਿਰ ਦਵਾ ਦਵ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਏ ਹਾਏ, ਕਿਹੜੀ ਗੱਲ ਕਰਨੀ ਆ, ਦੱਸ।
ਮੰਮੀ, ਮੈਂ ਨਾ ਆਉਂਦੀ ਤੇ ਇੱਕ ਮੁੰਡਾ ਖਲੋਤਾ ਉੱਥੇ ਮੇਰਾ ਰਾਹ ਰੋਕ ਕੇ।
ਹੈਂ?
ਆਹੋ।
ਮੁੰਡਾ?
ਆਹੋ।
ਕਿੱਥੇ ਖਲੋਤਾ ਸੀ?
ਇੱਥੇ ਉਹ ਬੰਬੀ ਜਿਹੀ ਲਾਗੇ ਹਰੇ, ਪਤਾ ਨਹੀਂ ਕਿਹਦੀ ਬੰਬੀ, ਉੱਥੇ ਖਲੋਤਾ।
ਅੱਛਾ।
ਤੇ ਮੰਮੀ, ਮੈਨੂੰ ਨਾ ਕਹਿੰਦਾ ਵੀ ਤੁਸੀਂ ਮੈਨੂੰ ਬੜੇ ਪਸੰਦ ਹੋ। ਤੇ ਵੀ ਮੰਮੀ, ਕਾਲਾ ਜਿਹਾ ਮੁੰਡਾ।
ਹੈ ਬੇੜਾ ਗਰਕਣਾ। ਅੱਛਾ, ਕਾਲਾ ਜਿਹਾ।
ਕਾਲਾ ਜਿਹਾ।
ਐਡੀ ਹਿੰਮਤ ਉਹਦੀ ਵੀ ਮੇਰੀ ਧੀ ਨੂੰ ਆਖੇ ਮੈਂ ਵਿਆਹ ਕਰਾਉਣਾ।
ਰੰਗ ਵੀ ਮੰਮੀ ਕਾਲਾ, ਤੇ ਮੈਨੂੰ ਕਰੇ ਵੀ ਮੈਨੂੰ ਤੁਸੀਂ ਬੜੇ ਪਸੰਦ ਹੋ।
ਅੱਛਾ।
ਕਹਿੰਦਾ ਅੱਜ ਕੱਲੇ ਆਉਂਦੇ, ਭਰਾ ਨਾਲ ਨਹੀਂ ਆਏ।
ਕਿਤੇ ਮੇਰੇ ਸਾਹਮਣੇ ਹੁੰਦਾ ਨਾ, ਇਹਨੂੰ ਮੈਂ ਦੇ ਮੱਤ ਦੇਣੀ ਸੀਗੀ।
ਮੰਮੀ, ਮੈਨੂੰ ਲੱਗਦਾ ਰੋਜ਼ ਹੀ ਹਰੇ ਖਲੋਤਾ ਹੁੰਦਾ, ਰਾਹ ਰੋਕਦਾ ਹੋਣਾ, ਤਾਂ ਹੀ ਤੁਹਾਨੂੰ ਪਤਾ ਇਹਦਾ ਭਰਾ ਨਾਲ ਰੋਜ਼ ਆਉਂਦੀ ਤੇ ਅੱਜ ਕੱਲੀ ਆਉਂਦੀ ਆ।
ਜੁਰਤ ਕਿੱਦਾਂ ਪਈ ਉਹਦੀ? ਇੱਕ ਤੇ ਨਾ ਇਹਨਾਂ ਨੂੰ ਬੜੀ ਵਾਰੀ ਕਿਹਾ ਵਾ ਵੀ ਟਾਈਮ ਨਾਲ ਜਾਇਆ ਕਰੋ ਤੇ ਟਾਈਮ ਨਾਲ ਆਇਆ ਕਰੋ, ਹੱਦ ਹੀ ਹੋ ਗਈ ਇਹਨਾਂ ਵਾਲੀ।
ਮੰਮੀ, ਏਦਾਂ ਕਰੋ, ਮੈਨੂੰ ਮੋਪਟ ਲੈ ਦਿਓ, ਮੈਂ ਆਪੇ ਆਇਆ ਕਰੂੰ ਤੇ ਆਪੇ ਜਾਇਆ ਕਰੂੰਗੀ।
ਅਮਨ, ਪਾਣੀ। ਕੀ ਗੱਲ ਹੋਈ ਮੰਮੀ?
ਉਹ ਕੋਈ ਗੱਲ ਨਹੀਂ, ਓਦਾਂ ਹੀ ਦੱਸਣ ਡਈ ਸੀ ਵੀ ਗਰਮੀ ਬੜੀ ਸੀ, ਤੁਰ ਕੇ ਆਈ ਆ ਤੇ ਬੁਰਾ ਹਾਲ ਹੋ ਗਿਆ। ਗੱਲ ਤੇ ਕੋਈ ਨੀ ਗੀ।
ਮੈਂ ਸ਼ਾਇਦ ਕੋਈ ਗੱਲ ਹੋਈ ਹੈ ਨਾ, ਬੜੀ ਗੁੱਸੇ ਜਿਹੇ ਚ ਲੱਗਣ ਡਈ।
ਨਹੀਂ, ਨਹੀਂ। ਗੱਲ ਨੀ ਗੀ ਕੋਈ ਵੀ। ਆ ਲੈ ਰੱਖਿਆ ਤੂੰ ਪਾਣੀ, ਗਲਾਸ ਰੱਖਿਆ।
ਨਹੀਂ, ਮੇਰੀ ਗੱਲ ਸੁਣ, ਇਹਨੂੰ ਨਾ ਦੱਸੀ ਕੁਛ ਵੀ, ਨਾ ਕਿਸੇ ਨਾਲ ਗੱਲ ਨਹੀਂ ਕਰਨੀ, ਨਾ ਆਪਣੇ ਭਰਾ ਨਾਲ, ਭਰਜਾਈਆਂ ਨਾਲ, ਕਿਸੇ ਨਾਲ ਗੱਲ ਨਹੀਂ ਕਰਨੀ। ਮੇਰੇ ਨਾਲ ਕਰਤੀ ਆ ਨਾ, ਬਸ ਠੀਕ ਵਾ। ਆ ਗੱਲ ਤੇ ਮਿੱਟੀ ਪਾ ਦੇ ਜੋ ਕੁਛ ਵੀ ਹੋਇਆ ਵਾ।
ਠੀਕ ਹੈ ਮੰਮੀ।
ਇਹ ਬੜੀ ਚਲਾਕ, ਇਹ ਵੀ ਕਿਹੜੀ ਘੱਟ ਵਾ, ਇਹ ਹੁਣ ਸੁਣਦੀ ਹੋਣੀ ਆ। ਏਦਾਂ ਕਰ, ਮੂੰਹ ਬੰਦ ਰੱਖੀਂ ਆਪਣਾ, ਚੰਗਾ?
ਮੈਂ ਡਰ ਗਈ ਹਾਂ, ਉੱਤੋਂ ਵੀਰ ਵੀ ਆ ਗਿਆ ਸੀ।
ਤੇ ਮੇਰੇ ਸਾਹਮਣੇ ਆ ਜੇ ਨਾ ਉਹ ਕਾਲਾ ਜਿਹਾ, ਤੇ ਮੈਂ ਉਹਨੂੰ ਦਵਾਂ ਮੱਤ। ਚੱਲ ਕਰ ਰੈਸਟ ਤੂੰ, ਮੈਂ ਆਉਂਦੀ ਆਂ।
ਚੱਲ ਠੀਕ ਹੈ ਮੰਮੀ।
ਅਮਨ।
ਹਾਂਜੀ ਭਾਬੀ ਜੀ।
ਕੀ ਗੱਲ ਹੋਈ ਹੈ?
ਕੁਛ ਨਹੀਂ ਭਾਬੀ ਜੀ।
ਮੈਨੂੰ ਲੱਗਦਾ ਕੋਈ ਗੱਲ ਹੋਈ, ਮੈਨੂੰ ਦੱਸ ਤੇ ਸਹੀ, ਤੂੰ ਮੇਰੇ ਨਾਲ ਨਹੀਂ ਗੱਲ ਕਰ ਸਕਦੀ?
ਗੱਲ ਭਾਬੀ ਜੀ ਪਤਾ ਕੀ ਆ, ਉਹ ਨਾ ਮੈਂ ਆਉਣ ਨਹੀਂ ਡਈ ਰਾਹ 'ਚ।
ਹਾਂ।
ਇੱਕ ਮੁੰਡਾ ਮੇਰਾ ਰਾਹ ਰੋਕ ਕੇ ਬਹਿ ਗਿਆ ਸੀ।
ਅੱਛਾ।
ਮੈਨੂੰ ਕਹਿੰਦਾ ਤੁਸੀਂ ਮੈਨੂੰ ਬੜੇ ਪਸੰਦ ਹੋ।
ਤੇ ਲੈ, ਤੇ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ ਕੋਈ?
ਭਾਬੀ ਜੀ, ਕਾਲਾ ਤੇ ਉਹਦਾ ਰੰਗ ਹੀ, ਚੰਗਾ ਹੁੰਦਾ ਤੇ ਫਿਰ ਮੈਂ ਗੱਲ ਕਰ ਲੈਂਦੀ, ਤੇ ਕਾਲਾ ਜਿਹਾ ਤੇ ਮੈਨੂੰ ਨਹੀਂ ਚੰਗਾ ਲੱਗਾ।
ਅੱਛਾ।
ਤੇ ਮੈਨੂੰ ਇੱਥੋਂ ਤੱਕ ਕਹਿੰਦਾ ਵੀ ਮੈਂ ਰਿਸ਼ਤਾ ਲੈ ਕੇ ਆਉਣਾ ਤੁਹਾਡੇ ਘਰ।
ਉਹਨੂੰ ਕਹਿ ਅਰਮਾਨ ਨਾਲ ਬੈਠਾ ਰਹਿ ਆਪਣੇ ਘਰ ਹੀ, ਸਾਡੇ ਘਰ ਨਾ ਰਿਸ਼ਤਾ ਲੈ ਕੇ ਆਈਂ।
ਡਰ ਗਈ ਮੈਂ।
ਤੇ ਨਾਲੇ ਮੇਰੀ ਇੱਕ ਗੱਲ ਸੁਣ, ਮੰਮੀ ਨਾਲ ਥੋੜੀ ਇਹੋ ਜਿਹੀ ਗੱਲ ਕਰੀਦੀ ਹੁੰਦੀ ਜਿਹੜੀ ਤੂੰ ਗੱਲ ਮੰਮੀ ਨੂੰ ਦੱਸਣ ਡਈ ਆ।
ਮੈਂ ਤੇ ਭਾਬੀ ਜੀ ਮੰਮੀ ਨੂੰ ਹਰ ਗੱਲ ਦੱਸਣੀ ਆ।
ਤੇ ਜੇ ਕਿਤੇ ਮੰਮੀ ਨੇ ਤੇਰੇ ਤੇ ਸ਼ੱਕ ਕਰ ਲਿਆ ਤੇ ਫੇਰ ਸਭ ਤੋਂ ਪਹਿਲਾਂ ਮੰਮੀ ਨੇ ਤੇਰੇ ਫੰਡਿਆਂ ਨੂੰ ਤੇਲ ਲਾਉਣਾ ਵਾ। ਇਹੋ ਜਿਹੀ ਗੱਲ ਨਹੀਂ ਮਾਵਾਂ ਨਾਲ ਕਰੀਦੀ ਹੁੰਦੀ।
ਚੱਲ ਠੀਕ ਹੈ ਭਾਬੀ ਜੀ, ਮੈਂ ਤੁਹਾਨੂੰ ਦੱਸਿਆ, ਤੁਸੀਂ ਵੀਰ ਨਾਲ ਨਾ ਗੱਲ ਕਰਿਓ।
ਨਹੀਂ ਨਹੀਂ, ਮੈਂ ਕਿਹੜੀ ਗੱਲ ਉਹਨਾਂ ਨਾਲ ਗੱਲ ਕਰਨੀ ਆ?
ਤੁਹਾਨੂੰ ਪਤਾ।
ਜੇ ਮਾਸਾ ਸੋਹਣਾ ਹੁੰਦਾ ਤੇ ਸ਼ਾਇਦ ਭਾਵੇਂ ਮੈਂ ਤੇਰੀ ਗੱਲ ਤੋਰ ਵੀ ਦਿੰਦੀ।
ਆਹੋ, ਤੇ ਭਾਬੀ ਜੀ ਐਵੇਂ ਬਾਅਦ ਚੋਂ ਮੁੰਡੇ ਮੰਡਿਆਂ ਦੀ ਤੁਹਾਨੂੰ ਪਤਾ ਫਿਰ ਲੜਾਈ ਹੋ ਜਾਂਦੀ, ਤੁਸੀਂ ਨਾ ਗੱਲ ਕਰਿਓ ਕਿਸੇ ਨਾਲ।
ਮੈਂ ਤੇਰੇ ਵੀਰ ਨੂੰ ਹੁਣ ਟਾਈਮ ਨਾਲ ਘਲਾਇਆ ਕਰਾਂਗੀ ਨਾ, ਜਿਹੜਾ ਅੱਜ ਖਲੋਤਾ ਕੀ ਪਤਾ ਅਗਲਾ ਫੇਰ ਕਿਸੇ ਦਿਨ ਖਲੋ ਜੇ।
ਉਹੀ ਭਾਬੀ ਜੀ, ਉਹ ਕਹਿੰਦਾ ਤੇ ਅੱਜ ਤੇਰਾ ਵੀਰ ਨਹੀਂ ਆਇਆ ਲੈਣ ਤੈਨੂੰ।
ਅੱਛਾ।
ਤੇ ਕੀ ਪਤਾ ਅਗਲਾ ਵੇਂਹਦਾ ਹੀ ਹੋਊਗਾ।
ਆਹੋ, ਤੇ ਹੋਰ ਕੀ ਪਤਾ ਉਹ ਕਿੰਨੇ ਦਿਨਾਂ ਦੀ ਨਿਗਾਹ ਰੱਖਣ ਡਿਆ ਸੀ।
ਹਾਏ ਭਾਬੀ ਜੀ।
ਤੂੰ ਡਰਨ ਕਿਹੜੀ ਗੱਲੋਂ ਡਈ ਆ? ਮੈਂ ਤੈਨੂੰ ਜਦੋਂ ਕਹਿਣ ਡਈ ਨਾ, ਮੈਂ ਤੇਰੇ ਵੀਰ ਨੂੰ ਟਾਈਮ ਨਾਲ ਘਲਾਇਆ ਕਰਾਂਗੀ ਹੁਣ।
ਠੀਕ ਹੈ ਭਾਬੀ ਜੀ।
ਚੱਲ ਪੜ੍ਹ ਲੈ ਹੁਣ ਆਪਣਾ।
ਨਹੀਂ, ਮੈਂ ਬਾਅਦ ਚ ਪੜ੍ਹਨੀ ਹੈ ਘੜੀ ਨਾ, ਮੈਂ ਲੰਮੇ ਪੈਣਾ, ਮੈਂ ਥੱਕ ਗਈ ਹਾਂ।
ਚੱਲ ਠੀਕ ਹੈ, ਜਿੱਦਾਂ ਮਰਜ਼ੀ ਕਰ ਲੈ।
ਹਾਏ, ਵੀਰ ਹੁਣਾਂ ਨੂੰ ਨਾ ਪਤਾ ਲੱਗ ਜੇ ਭਾਬੀ ਨਾਲ ਗੱਲ ਕਰਕੇ ਦਿੱਤੀ ਮੈਂ। ਮੰਮੀ ਤੇ ਕਹਿਣ ਡਈ ਨਾ ਕਰੀਂ।
ਪਿੰਦਰ ਪੁੱਤ, ਪਾਣੀ ਲਿਆਵਾਂ?
ਉਹ ਨਹੀਂ ਨਹੀਂ ਮੰਮੀ, ਪਾਣੀ ਨਹੀਂ ਪੀਣਾ।
ਵੇ ਮੇਰੀ ਗੱਲ ਸੁਣ, ਕੁੜੀ ਖਲੋਤੀ ਸੀ ਉੱਥੇ ਧੁੱਪੇ?
ਉਹ ਕਿੱਥੇ ਮੰਮੀ, ਸ਼ਦੈਣ ਜਿਹੀ ਤੁਰੀ ਆਉਣ ਡਈ ਸੀ।
ਇਸੇ ਕਰਕੇ ਤੁਹਾਨੂੰ ਮੈਂ ਕਹਿੰਨੀ ਹੁੰਨੀ ਆ ਨਾ, ਪੁੱਤ ਟਾਈਮ ਨਾਲ ਜਾਇਆ ਕਰੋ, ਤੁਹਾਨੂੰ ਚੇਤਾ ਹੀ ਭੁੱਲ ਜਾਂਦਾ ਵਾ ਵੀ ਸਾਡੀ ਭੈਣ ਕੱਲੀ ਜਾਂਦੀ ਆ।
ਮੰਮੀ, ਜਾਂਦੇ ਹੋਏ ਮੈਂ ਰੋਜ਼ ਲੈਣ ਜਾਂਦਾ ਹੋਵਾਂ, ਰੋਜ਼ ਤੇ ਜਾਂਦਾ ਸਨੀ।
ਆਹੋ, ਤੇ ਸਨੀ ਨੂੰ ਬਿਮਾਰੀ ਸੀ ਨਾ ਅੱਜ।
ਆਪਣੀ ਜ਼ਿੰਮੇਵਾਰੀ ਸਮਝੇ, ਏਦਾਂ ਕੁੜੀ ਇਕੱਲੀ ਤੁਰੀ ਆਉਣ ਡਈ, ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਉਹੋ ਤੇ ਗੱਲ ਪੁੱਤ, ਟੈਨਸ਼ਨ ਹੋ ਜਾਂਦੀ ਆ, ਗੱਲ ਤੇ ਹੋਰ ਕੋਈ ਨਹੀਂ ਆ, ਕੁੜੀ ਤੇ ਆਪਣੀ ਬਥੇਰੀ ਚੰਗੀ ਆ।
ਲੋਕਾਂ ਦਾ ਕੀ ਲੈਣਾ ਮੈਂ? ਚੰਗੇ ਭਲੇ ਬੰਦੇ ਨੂੰ ਬਦਨਾਮ ਕਰ ਦਿੰਦੇ ਨੇ।
ਆਹੋ, ਗੱਲ ਤੇਰੀ ਵੀ ਸੱਚੀ ਆ।
ਇਹਨੂੰ ਸਮਝਾਇਆ ਵੀ ਗਾਂਹ ਤੋਂ ਏਦਾਂ ਨਾ ਆਇਆ ਕਰ, ਉੱਥੇ ਅੱਡੇ ਤੇ ਭਾਵੇਂ ਬੈਠੀ ਰਹੇ 10 ਮਿੰਟ।
ਨਹੀਂ, ਮੈਂ ਸਮਝਾਤਾ ਵਾ।
ਆਹੋ।
ਆਹੋ, ਕੋਈ ਗੱਲ ਨਹੀਂ, ਕਹਿ ਤਾ ਵਾ ਮੈਂ ਉਹਨੂੰ।
ਚਲੋ ਚੰਗਾ ਕੀਤਾ। ਨਾਲ ਸੱਚ ਮੰਮੀ, ਨਵਦੀਪ ਨੇ 2-3 ਦਿਨ ਹੋ ਗਏ ਮੂੰਹ ਫੇਰਿਆ, ਫੋਨ ਹੀ ਨਹੀਂ ਡਈ।
ਤੇ ਕੁਵੇ ਤੇਰੇ ਨਾਲ ਸਵਾਹ ਨਾ, ਤੈਨੂੰ ਕਿਹੜੀ ਸ਼ਰਮ ਵਾ ਕੋਈ? ਉਹਦੀ ਜਦੋਂ ਬਾਂਹ ਮਰੋੜਨ ਡਿਆ ਨਖੱਤਿਆ, ਲਾਗੇ ਵੇਖ ਤੇ ਲਿਆ ਕਰ। ਦੋਵੇਂ ਜੀ ਤੇ ਜੋ ਮਰਜ਼ੀ ਕਰਨ ਤੇ ਪਰ ਜਦੋਂ ਕੋਈ ਤੀਜਾ ਬੰਦਾ ਵੇਂਦਾ ਵਾ ਨਾ, ਤੇ ਅਗਲੇ ਬੰਦੇ ਨੂੰ ਫਿਰ ਗੁੱਸਾ ਚੜਦਾ ਹੀ ਚੜਦਾ ਵਾ।
ਉਹ ਮੰਮੀ, ਮੈਨੂੰ ਵੀ ਗੁੱਸਾ ਸੀ, ਡੈਡੀ ਨੂੰ ਪਤਾ ਕਿੱਦਾਂ ਬੋਲ ਕੇ ਆਈ ਸੀ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਮੰਮੀ, ਇੰਨੀ ਹਲਾਸ਼ੇਰੀ ਨਾ ਦਿਆ ਕਰੋ ਉਹਨੂੰ।
ਵੇ ਹੱਲਾ ਸ਼ੇਰੀ ਨੀ ਦਿੰਦੀ ਮੈਂ।
ਕੱਲ ਨੂੰ ਵੇਖਿਓ ਤੁਸੀਂ ਪਛਤਾਉਣਾ ਏ।
ਆ ਜਾ ਚੁੱਪ ਕਰ ਤੂੰ, ਹੁਣ ਤੇਰੇ ਨਾਲ ਬੋਲਣ ਨਹੀਂ ਡਈ ਤੇ ਹੁਣ ਕਿ ਮੈਨੂੰ ਦੱਸਣ ਡਿਆ ਫਿਰ?
ਉਹ ਮੈਂ ਤੇ ਉਦਾਂ ਡਿਆ ਵਾਂ। ਆ ਜੋ ਕੁਝ ਹੋਣ ਡਿਆ ਤੁਹਾਡੇ ਕਰਕੇ ਆ। ਜਰਾ ਕੁ ਖਿੱਚ ਕੇ ਪਿਆ ਕਰੋ ਸਾਨੂੰ ਵੀ।
ਉਹ ਮੇਰੇ ਕੋਲ ਨਹੀਂ ਖਿੱਚ ਕੇ ਪਿਆ ਜਾਂਦਾ, ਕੀ ਆਖਾਂ ਉਹਨੂੰ ਵਿਚਾਰੀ ਨੂੰ ਮੈਂ?
ਉਹ ਕੰਮ ਹੀ ਕਹਿਣਾ, ਹੋਰ ਕੀ ਏ?
ਆ ਦਫਾ ਕਰ।
ਕਿੰਨਾ ਕੁ ਕੰਮ ਏ?
ਕੰਮ ਕਹਿਣਾ ਉਹਨੂੰ ਤੂੰ, ਰਹਿਣ ਦੇ, ਉਹ ਹੈਗੀ ਆ ਕੰਮ ਕਰਨ ਵਾਲੀ ਕਾਲੀ।
ਉਹ ਲਓ ਜੀ।
ਆ ਕਰ ਲੈਂਦੀ ਬਥੇਰਾ ਕੰਮ ਉਹ।
ਤੁਸੀਂ ਬਸ ਉਹਦੇ ਮਗਰ ਹੀ ਪਏ ਰਹੋ।
ਕੋਈ ਨਹੀਂ, ਮੇਰੀ ਗੱਲ ਸੁਣ, ਹੁਣ ਨੀ ਨਾ ਬੋਲਦੀ ਤੇਰੇ ਨਾਲ, ਜਾ ਮਨਾ ਜਾ ਕੇ ਉਹਨੂੰ, ਤੇ ਨਾਲੇ ਨਾ ਕਿਤੇ ਖਾਣ ਪੀਣ ਲੈ ਜਾ ਉਹਨੂੰ ਬਾਹਰ, ਫੇਰ ਉਹਨੇ ਝੱਟ ਮੰਨ ਜਾਣਾ ਵਾ, ਮੈਨੂੰ ਪਤਾ ਵਾ।
ਤੁਸੀਂ ਵੀ ਨਾ।
ਹੁਣ ਏਦਾਂ ਕਪਾਤੀ ਪਾ ਕੇ ਰੱਖਣਾ ਈ ਓ, ਜਾ ਉੱਠ ਤਾਂ ਮਨਾ ਜਾ ਕੇ ਉਹਨੂੰ।
ਉਹ ਚੱਲ ਮਨਾ ਲੈਣਾ ਮੰਮੀ, ਕੋਈ ਨੀ।
ਆਹੋ, ਨਾਲੇ ਕਿਤੇ ਲੈ ਜਾ ਬਾਹਰ, ਪੀਜ਼ਾ ਪੂਜਾ ਖਵਾ ਲਿਆ।
ਠੀਕ ਆ, ਤੁਹਾਡਾ ਜੀ ਕਰਨ ਡਿਆ ਨਾ ਵੀ ਸਾਡੇ ਲਈ ਵੀ ਲਿਆਉਣਗੇ।
ਆਹੋ, ਲੈ ਆਵੀਂ ਕਿ ਫਿਰ ਕੀ ਆ। ਵੇਖਾਂ ਕਿੱਡਾ ਖੁਸ਼ ਹੋਇਆ ਵਾ ਹੁਣ। ਚੱਲ ਆਹ ਕੰਮ ਤੇ ਚੰਗਾ ਹੋਇਆ ਵੀ ਜਿਹੜਾ ਮੁੰਡੇ ਨੇ ਨਹੀਂ ਵੇਖਿਆ ਉਹਨੂੰ। ਜੇ ਕਿਤੇ ਇਹ ਵੇਖ ਲੈਂਦਾ ਨਾ, ਇਹਨਾਂ ਤੇ ਕਹਿ ਦੇਣਾ ਸੀ ਕੁੜੀ ਨੂੰ ਹੁਣ ਬਾਹਰ ਘੱਲਣਾ ਹੀ ਨਹੀਂਗਾ।
ਨਵਦੀਪ, ਨਵਦੀਪ, ਮੇਰੀ ਗੱਲ ਤੇ ਸੁਣ।
ਦੱਸੋ।
ਯਾਰ ਤੂੰ ਅਜੇ ਵੀ ਗੁੱਸੇ ਹੈ?
ਤੇ ਗੁੱਸੇ ਹੋਣਾ ਨਹੀਂ ਆ, ਕਿੱਦਾਂ ਬੋਲੇ ਤੁਸੀਂ ਮੈਨੂੰ?
ਚਲ ਸੌਰੀ।
ਹੁਣ ਟੁੱਟੀ ਜੀ ਸੌਰੀ ਕਹੀ ਜਾਂਦੇ ਆ। ਮੈਂ ਨਹੀਂ ਪਿੰਦਰ ਬੋਲਣਾ ਤੁਹਾਡੇ ਨਾਲ।
ਤੂੰ ਮੇਰੀ ਗੱਲ ਤੇ ਸੁਣ, ਹਾਂ ਛੱਡ ਦੇ, ਰਹਿਣ ਦੇ, ਸ਼ਹਿਰ ਚੱਲੀਏ।
ਮੈਂ ਨਹੀਂ ਜਾਣਾ।
ਉਹ ਜਾਣਾ ਕਿਉਂ ਨਹੀਂ ਆ?
ਕਿਉਂ, ਮੈਨੂੰ ਤੁਸੀਂ ਸ਼ਹਿਰ ਖੜ ਕੇ ਕੀ ਕਰਨਾ ਵਾ?
ਘੁੰਮ ਫਿਰ ਕੇ ਆਉਂਦੇ ਆ, ਕੋਈ ਜਿਹੜੀ ਚੀਜ਼ ਲੈਣੀ ਹੋਏਗੀ ਲੈ ਲਈ ਤੂੰ।
ਵੇਖ ਲਓ, ਜਦੋਂ ਮੈਂ ਆਨੀ ਹੁੰਨੀ ਹਾਂ ਉਦੋਂ ਤੇ ਤੁਸੀਂ ਮੈਨੂੰ ਖੜਦੇ ਨਹੀਂ ਹੋ, ਤੇ ਅੱਜ ਹੁਣ ਆਪੇ ਕਹਿੰਦੇ ਕਿ ਚੱਲ ਚੱਲੀਏ, ਮੁੜ ਕੇ ਫੇਰ ਨਾ ਮੈਨੂੰ ਸੁਣਾਇਓ।
ਉਹ ਨਹੀਂ ਸੁਣਦਾ, ਚੱਲ ਆ ਤੂੰ, ਹਾਂ ਰਹਿਣ ਦੇ, ਆਪੇ ਮੰਮੀ ਕਰ ਲੈਣਗੇ।
ਚਲੋ।
ਨੀ ਕਾਲੋ, ਉੱਠ ਤਾਂ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਲਾਈਟ ਆਉਣ ਡਈ ਆ ਤੇ ਕੱਪੜੇ ਧੋ ਲਾ ਜਾ ਕੇ ਟਾਈਮ ਨਾਲ ਹੀ।
ਆਉਣ ਡਈ ਆ?
ਆਹੋ।
ਮੈਂ ਧੋ ਲੈਨੀ ਆ।
ਆ ਧੋ ਲਾ, ਧੋ ਲਾ। ਧਿਆਨ ਨਾਲ ਪੈਰ ਪੂਰ ਰੱਖੀਂ ਚੰਗਾ।
ਚੰਗਾ।
ਆ ਤਿਲਕ ਤੁਲਕ ਨਾ ਜਾਈਂ ਕਿਤੇ। ਹੋਰ ਨਾ ਸਿਆਪਾ ਪਾ ਦੀਂ ਮੇਰੇ ਵਾਸਤੇ ਕੋਈ। ਕਿੱਦਾਂ ਮੰਜੀ ਤੇ ਪਈ ਆਣ ਕੇ। ਤੈਨੂੰ ਤੇ ਮੈਂ ਮੰਜੀਆਂ ਤੇ ਪਾਉਣੀ ਆ ਨਾ, ਮੁੰਡੇ ਦੇ ਕੰਨ ਭਰਦੀ ਰਹਿਨੀ ਦਿਨ ਰਾਤ। ਕਿੱਡੀ ਚਲਾਕ ਬਣੀ ਆ ਇਹ।
ਗੱਲ ਸੁਣ ਮੇਰੀ, ਧਿਆਨ ਨਾਲ ਧੋਈਂ ਹੁਣ, ਧਿਆਨ ਨਾਲ, ਸਿਆਪਾ ਨਾ ਖੜਾ ਕਰਦੀ ਕੋਈ। ਹੁਣ ਸਾਰੇ ਕੱਪੜੇ ਧੋ ਕੇ ਫੇਰ ਹੀ ਬਾਹਰ ਆਵੀਂ।
ਹਾਂਜੀ ਮੰਮੀ, ਠੀਕ ਆ। ਹੱਦ ਹੋ ਗਈ ਆ, ਇੰਨਾ ਨਹੀਂ ਵੀ ਮੈਂ ਨਵ ਨੂੰ ਹੀ ਕਹਿ ਦਾਂ। ਮੋਟਰਸਾਈਕਲ ਤੇ ਚੜ੍ਹ ਕੇ ਪਤਾ ਨਹੀਂ ਕਿੱਥੇ ਚਲ ਗਈ। ਕਿਤੇ ਸਮਝਦੀਆਂ ਹੀ ਨਹੀਂ ਵੀ ਬੰਦੇ ਦਾ ਕੀ ਹਾਲ, ਕੀ ਕਰੇ ਬੰਦਾ। ਮਨਾ ਕਰੋ ਤੇ ਤਾਂ ਵੀ ਗੁੱਸਾ ਕਰਦੀਆਂ ਵਾ। ਹਾਏ। ਹਾਏ ਰੱਬਾ, ਮੇਰੀ ਇੰਨੀ ਮਾੜੀ ਕਿਸਮਤ ਲਿਖੀ ਆ, ਕੋਈ ਮੇਰੇ ਦਰਦ ਨੂੰ ਸਮਝਦਾ ਹੀ ਨਹੀਂ ਗਾ। ਜੇ ਮੈਂ ਉਹਨੂੰ ਦੱਸਿਆ ਤੇ ਉਹਨੇ ਫੇਰ ਬੋਲਣਾ ਵਾ। ਮੈਂ ਕੀ ਕਰਾਂ ਰੱਬਾ।
ਸ਼ਰਨ ਪੁੱਤ, ਤੈਨੂੰ ਕਿਹਨੇ ਆਖਿਆ ਕੰਮ ਕਰਨ ਵੱਲੋਂ, ਹੈਂ?
ਕੁਛ ਨਹੀਂ ਡੈਡੀ ਜੀ, ਬੱਤੀ ਆਉਣ ਡਈ ਤੇ ਮੈਂ ਚੱਲ ਧੋ ਲੈਨੀ ਆ ਕੱਪੜੇ ਥੋੜੇ ਜਿਹੇ।
ਤੇ ਦੂਜੀਆਂ ਕਿੱਥੇ ਗਈਆਂ ਵਾ?
ਪਤਾ ਨਹੀਂ, ਇੱਥੇ ਅੰਦਰ ਹੋਣੇ ਆ।
ਉਹ ਦਫਾ ਕਰ ਪਰੇ। ਜੀਵਨ ਕਿੱਥੇ ਆ? ਇੱਧਰ ਆ।
ਡੈਡੀ ਜੀ, ਤੁਸੀਂ ਨਾ ਕੁਛ ਕਹੋ, ਮੈਂ ਆਪੇ ਧੋਣ ਡਈ ਹਾਂ ਕੱਪੜੇ।
ਉਹ ਮੇਰੀ ਗੱਲ ਸੁਣ, ਮੈਨੂੰ ਪਤਾ ਵਾ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਕੀ ਗੱਲ ਜੇ? ਕੱਲ ਹੀ
ਆ ਕਿਸ ਤਰ੍ਹਾਂ ਦੇ ਕੰਮ ਤੇ ਤੁਸੀਂ ਕਿਹੜੇ ਕੰਮ ਡਈਆਂ ਕਰਾਉਣ ਇਹਦੇ ਕੋਲ, ਹੈਂ?
ਤੇ ਕੀ ਕਰਨ ਡਈ ਆ?
ਤੁਸੀਂ ਤਿੰਨ ਜਾਣੀਆਂ ਵੇਹਦੀਆਂ ਜੇ।
ਜੇ ਦੋ ਕੱਪੜੇ ਧੋ ਹੀ ਲਏ ਆ ਤੇ ਕਿੱਧਰ ਦੀ ਆਖਰ ਆਈ? ਸਾਰਾ ਘਰ ਸਿਰ ਤੇ ਚੁੱਕਿਆ ਵਾ।
ਸਾਰਾ ਘਰ ਚੁੱਕਿਆ ਇੱਥੇ।
ਹੱਦ ਹੋ ਗਈ ਤੁਹਾਡੇ
ਮੇਰੀ ਗੱਲ ਸੁਣ, ਅੱਜ ਤੇ ਮੈਂ ਵੇਖ ਲਿਆ, ਨਹੀਂ ਤੇ ਮੈਂ ਤੇਰੀਆਂ ਰਗਾਂ ਘੋਟ ਦੇਣੀਆਂ, ਤੈਨੂੰ ਮੈਂ ਦੱਸਾਂ ਗੱਲ।
ਬੱਲੇ ਤੁਹਾਡੇ, ਉਦਣ ਕਿੱਥੇ ਗਏ ਸੀ ਜਿੱਦਣ ਮੈਂ ਵੀ ਨਿਆਣੇ ਜੰਮੇ ਸੀ ਤੁਹਾਡੇ ਤੇ ਤੁਹਾਡੀ ਮਾਂ ਮੇਰੇ ਕੋਲ ਇੰਨਾ ਕੰਮ ਕਰਾਉਂਦੀ ਹੁੰਦੀ ਸੀਗੀ?
ਮੈਂ ਜੰਮੇ ਸੀ।
ਹੈਂ?
ਉਦੋਂ ਸਮੇਂ ਹੋਰ ਸੀ।
ਬੋਲੇ ਤੁਸੀਂ?
ਉਦੋਂ ਸਮੇਂ ਹੋਰ ਸੀ।
ਅੱਜ ਬੜਾ ਨਹੁੰ ਦਾ ਦੁੱਖ ਆ ਗਿਆ ਦੁੱਖ ਆਉਂਦਾ ਵਾ ਤੁਹਾਨੂੰ।
ਇਸ ਤਰ੍ਹਾਂ ਹੀ ਦੁੱਖ ਹੁੰਦਾ ਵਾ। ਜੇ ਤਾਂ ਤੂੰ ਰੋਟੀ ਖਾਣੀ, ਇਸ ਤਰ੍ਹਾਂ ਹੀ ਹੁੰਦਾ ਦੁੱਖ ਉਹਦਾ।
ਅੱਛਾ, ਤੇ ਮੇਰੇ ਹੱਥੋਂ ਨਹੀਂ ਖਾਂਦੇ ਰੋਟੀਆਂ?
ਤੇਰੇ ਹੱਥੋਂ ਨਹੀਂ ਖਾਂਦੇ।
ਮਾਂ ਤੁਹਾਡੀ ਮੈਨੂੰ ਸਾਰਾ ਦਿਨ ਚੁੱਲ੍ਹੇ 'ਚ ਦੇ ਛੱਡਦੀ।
ਇੱਥੇ ਮੈਂ ਸਾਰੀ ਦਿਹਾੜੀ ਵਿਲਕਦਾ ਰਹਿਣਾ, ਕੋਈ ਪੁੱਛਦਾ ਤਾਂ ਨਹੀਂਗਾ।
ਪੁੱਛਦਾ ਨਹੀਂ ਤੁਹਾਨੂੰ, ਸਭ ਕੁਝ ਮਿਲਦਾ ਨਾ, ਠੰਡੇ ਤੋਂ ਛੂਕਾ ਨਾ ਮਾਰਿਆ ਕਰੋ।
ਤੂੰ ਕਰ ਮਾਰੋ, ਗੱਲ ਸੁਣ, ਅੱਜ ਦਾ ਕੰਮ ਵੇਖ ਲੈ, ਮੈਂ ਮੁੜ ਕੇ ਨਾ ਕੰਨ ਤੇ ਮਾਰ, ਮੈਂ ਕੰਨ ਭੰਨ ਦੇਣੇ ਤੇਰੇ, ਮੈਂ ਦੱਸਾਂ ਗੱਲ।
ਸ਼ਾਬਾਸ਼, ਸ਼ਾਬਾਸ਼ ਤੇਰੇ ਵੀ ਚੰਗਾ, ਠੰਡ ਪੈ ਗਈ ਤੇਰੇ ਕਲੇਜੇ ਦੇ ਵਿੱਚ, ਹੈ? ਜਿੱਦੋਂ ਨਹੀਂ ਉਹਨੇ ਮੇਰੇ ਦੁਆਲੇ ਕਰਾ ਦੇਣੀ ਚੁੱਕ ਕੇ, ਕਦੀ ਮੇਰੇ ਪੁੱਤ ਨੂੰ ਕਰਾ ਦਿੰਨੀ ਆ, ਕਦੀ ਮੇਰੇ ਬੰਦੇ ਨੂੰ ਕਰਾ ਦਿੰਨੀ ਆ। ਨੀ ਤੈਨੂੰ ਠੰਡ ਪੈ ਜਾ ਕਲੈਣੀਏ, ਤੂੰ ਤੇ
ਚੁੱਪ ਕਰ ਜਾ, ਕੰਨ ਤੇ ਮਾਰੂੰਗਾ। ਕਰਦੀ ਕੀ ਫਿਰਦੀ ਆ?
ਮਾਰੇ।
ਪੁੱਤ ਆ ਤੂੰ ਇੱਧਰ ਆ, ਚੱਲ, ਇਹ ਵਿਹਲੀਆਂ ਵਾ।
ਨਹੀਂ, ਰੁਕ ਹੁਣ, ਰੁਕ ਜਰਾ ਕੁ। ਜੇ ਦੋ ਕੱਪੜੇ ਧੋ ਹੀ ਲਏ ਤੇ ਕਿੱਧਰ ਦੀ ਆਖਰ ਆ ਗਈ? ਨਾਲੇ ਤੈਨੂੰ ਮੈਂ ਕਿਹਾ ਸੀ ਕੱਪੜੇ ਧੋ?
ਤੁਸੀਂ ਕਿਹਾ ਸੀ ਅੰਮੀ ਜੀ ਵੀ ਧੋ ਕੱਪੜੇ।
ਮੇਰੀ ਗੱਲ ਸੁਣ ਲੈ ਪਹਿਲੋਂ, ਤੁਸੀਂ ਤਿੰਨ ਜਾਣੀਆਂ ਵਿਹਲੀਆਂ ਜੇ, ਹੈਂ? ਇੱਕ ਨਹੀਂ ਮੰਨ ਲਾ ਜੇ ਲੀੜੇ ਧੋਣੇ ਸੀ ਤੇ ਕਿਹਦੇ ਨਾਲ ਆ ਜਾਂਦੀ ਹਾਂ, ਹੱਥਾਂ ਨੂੰ ਮਹਿੰਦੀ ਲਾਈ ਆ।
ਨਹੀਂ, ਮੈਂ ਕਿਹੜਾ ਨੂੰ ਕਿਹਾ ਸੀ ਕੱਪੜੇ ਧੋ? ਐਡੀ ਕਲੈਣੀ ਆ ਨਾ, ਮੇਰੇ ਦੁਆਲੇ ਪਤਾ ਨਹੀਂ ਕਿਉਂ ਹੋ ਜਾਂਦੀ ਆ।
ਚੁੱਪ ਕਰ ਜਾ, ਤੂੰ ਵੱਡੀ ਸੁਲੱਖਣੀ, ਉਹ ਕਲੈਣੀ ਆ ਤੇ।
ਆ ਜਿਹੜਾ ਤੈਨੂੰ ਮੌਕਾ ਮਿਲਿਆ ਨਾ ਹੁਣ ਮੇਰੇ ਦੁਆਲੇ ਕਰਾਉਣ ਦਾ, ਕੋਈ ਗੱਲ ਨਹੀਂ, ਮੰਜਿਓ ਭੌਣ ਨੇੜੇ ਹੀ ਹੁੰਦੀ ਆ, ਕਿਤੇ ਮੇਰੀ ਦਾੜ੍ਹ ਥੱਲੇ ਵੀ ਆ ਗਈ ਨਾ ਤੇ ਚੰਗਾ ਚਿੱਥੂੰਗੀ ਤੈਨੂੰ ਫਿਰ ਮੈਂ।
ਜਾ, ਬਕਵਾਸ ਬੰਦ ਕਰ, ਜਾ ਭੱਜ ਇੱਥੋਂ।
ਆ ਨਾ ਬੋਲਣ ਦੀ ਅਕਲ ਸਿੱਖੋ ਥੋੜੀ ਬਹੁਤੀ ਚੰਗਾ, ਕਿੱਦਾਂ ਬੋਲਦੇ ਜੀ ਤੁਸੀਂ?
ਨਹੀਂ, ਤੂੰ ਯਾਰ ਇਹ ਕੰਮ ਕੋਨੇ ਬਹੁਤ ਚੰਗੇ ਕਰਾਉਂਦੇ ਜੇ।
ਆ ਮੈਂ ਨਹੀਂ ਕਰਾਏ ਕਿਸੇ ਕੋਲੋਂ ਕੰਮ।
ਇਸ ਕੋ ਨਹੀਂ ਕਰਾਏ।
ਇਹ ਕਾਲੀ ਦੇ ਸਿਆਪੇ ਸਾਰੇ ਹੀ।
ਚੁੱਪ ਕਰ ਜਾ, ਮੂੰਹ ਸੰਭਾਲ ਕੇ ਗੱਲ ਕੋ। ਕਾਲੀ ਕਾਲੀ ਲਾਇਆ ਵਾ।
ਕਾਲੀ ਨੂੰ ਕਾਲੀ ਨਾ ਕਵਾਂ ਤੇ ਗੋਰੀ ਕਵਾਂ?
ਓ ਜਾ ਭੱਜ ਜਾ, ਹੋਰ ਨਾ ਕੋ ਕਾਲੀ ਮੇਰੇ ਕੋ।
ਮੈਂ ਤੁਹਾਨੂੰ ਫੇਰ ਕਹਿਣ ਡਈ ਜੇ, ਨਹੁੰ ਦੇ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰੋ।
ਉਹ ਤੇਰੇ ਗਲ 'ਚ ਮਾਲਾ ਪਾਵਾਂ ਫੁੱਲਾਂ ਦੀ?
ਮੇਰੇ ਵੀ ਹੈਗੇ ਭੈਣ ਭਰਾ।
ਤੇਰੇ ਵੀ ਭੈਣ।
ਨਾ ਆਪਣੇ।
ਜਾ ਸੱਦ ਲੈ ਜਿਹਨੂੰ ਸੱਦਣਾ ਵਾ।
ਦੱਸਣੀ ਆ ਵੀ ਆਹ ਹਾਲਤ ਮੇਰੀ ਕਰਨ ਦੇ।
ਸੱਚਾਈ ਸੱਚਾਈ ਹੁੰਦੀ ਆ। ਅਜੇ ਤੇ ਮੈਂ ਵੇਖਿਆ ਵਾ, ਕਿਤੇ ਸੰਨੀ ਨੇ ਵੇਖਿਆ ਹੁੰਦਾ ਨਾ ਤੇ ਉਹਨੇ ਪਤਾ ਨੀ ਤੇਰਾ ਕੀ ਹਾਲ ਕਰਨਾ ਸੀ। ਮੁੰਡਾ ਵੀ ਸੱਚਾ ਇਹ ਗੱਲੋਂ, ਮੈਂ ਹਿਸਾਬ ਲਾਇਆ ਵਾ।
ਕੀ ਸੱਚਾ ਮੁੰਡਾ ਤੁਹਾਡਾ?
ਹੈਂ?
ਸਾਰੇ ਸਿਆਪੇ ਤਾਂ ਕਾਲੀ ਦੇ ਆ, ਹੈਂ? ਮੇਰੇ ਪੁੱਤ ਨੂੰ ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਨਾ ਉਹਦਾ ਬੇੜਾ ਹੀ ਗਰਕ ਕਰਤਾ ਇਹਨੇ। ਤੇ ਹੁਣ ਰਹਿ ਗਈ ਤੁਹਾਡੀ ਕਸਰ, ਤੁਸੀਂ ਵੀ ਪੂਰੀ ਕਰ ਲਓ ਜਿਹੜੀ ਕਰਨੀ ਆ। ਮੁੰਡੇ ਦੀਆਂ ਗੱਲਾਂ ਕਰਦੇ ਫਿਰਦੇ ਜੇ।
ਚੁੱਪ ਕਰ ਜਾ, ਕੋਈ ਵਾਧਾ ਨਾ ਕਰਾ ਲਈਂ ਮੇਰੇ ਕੋਲ, ਤੈਨੂੰ ਮੈਂ ਦੱਸਾਂ ਗੱਲ ਨੂੰਹ ਧੀ ਦੇ ਸਾਹਮਣੇ।
ਨਾ ਕਰੋ ਸਾਹਮਣੇ ਕਰੋ, ਉਹ ਤੇ ਚਾਹੁਣ ਡਈ ਆ ਵੀ ਮੇਰੇ ਸਾਹਮਣੇ ਕੋਈ ਗੱਲ ਹੋਵੇ, ਕਲੇਸ਼ ਪਵੇ ਤੇ ਮੈਨੂੰ ਪਵੇ ਠੰਡ। ਨਹੀਂ ਹੋਣੀ ਆ, ਪੈ ਗਈ ਠੰਡ ਤੈਨੂੰ, ਤੂੰ ਮਰੀ ਜਾ ਕਿਤੇ।
ਉਹ ਚੁੱਪ ਕਰ ਜਾ, ਮਰ ਜਾ ਇੱਥੇ।
ਡੈਡੀ ਜੀ, ਤੁਸੀਂ ਨਾ ਲੜੋ ਮੇਰੇ ਕਰਕੇ, ਮੰਮੀ ਜੀ, ਤੁਸੀਂ ਨਾ ਲੜੋ।
ਉਹ ਮੇਰੀ ਗੱਲ ਸੁਣ ਲੈ।
ਥੋੜੇ ਜਿਹੇ ਕੱਪੜੇ ਮੈਂ ਧੋ ਲੈਨੀ ਆ।
ਵੇਖਾਂ ਕਿੱਦਾਂ ਲੱਛਣ ਕਰਦੀ ਆ, ਪਹਿਲਾਂ ਕੁੱਟ ਲਿਆ ਵਾ ਤੇ ਹੁਣ ਡਹਿ ਪਈ ਐ ਕਰਨ।
ਤੂੰ ਨਾ ਜਾ ਕੇ ਰਮਾਨ ਕਰ, ਆ ਫੜ ਤੇ ਸੁੱਕਣੇ ਪਾ ਭਾਂਡੇ, ਜੇ ਉਹਨੇ ਨਾ ਕਰਤਾ ਤੇ।
ਕਿਉਂ ਧੋਵਾਂ ਮੈਂ?
ਚੁੱਕ।
ਨਹੀਂ ਚੁੱਕਣੇ ਮੈਂ।
ਨਹੀਂ, ਫੜ, ਚੱਲ।
ਹੱਦ ਹੋ ਗਈ ਤੁਹਾਡੇ ਵਾਲੀ।
ਸੁੱਕਣੇ ਪਾ ਚੁੱਪ ਕਰਕੇ, ਚੱਲ ਆ ਪੁੱਤ ਇੱਧਰ।
ਕੋਈ ਨਹੀਂ ਕਾਲੀਏ, ਵੇਖੂੰਗੀ ਤੈਨੂੰ ਮੈਂ।
ਵੇਖ ਲਾਂਗੇ, ਵੇਖ ਲਾਂਗੇ ਤੈਨੂੰ। ਕਰਦੀ ਕੀ ਫਿਰਦੀ ਐ? ਹੱਟੀ ਕੱਟੀ ਤੇ ਕੰਮ ਤੇਰੇ ਕੋਲ ਹੁੰਦਾ ਨਹੀਂ।
ਲੈ ਜਾਓ, ਲੈ ਜਾਓ, ਲੈ ਜਾਓ, ਏਸੀ ਚ ਲੰਮੇ ਪਾਓ ਜਾ ਕੇ ਕਾਲੀ ਨੂੰ।
ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ।
ਚੁੱਪ ਕਰ ਜਾ, ਮੈਨੂੰ ਚੁੱਪ ਕਰਾਉਂਦੇ ਰਹਿਓ, ਇਹਨਾਂ ਨੂੰ ਨਾ ਚੁੱਪ ਕਰਾਇਓ।
ਇਹਨੇ ਰੌਲੀ ਪਾਉਂਦਾ ਰਹਿਣਾ, ਤੂੰ ਆਪਣਾ
ਵੇਖੋਗੇ ਨਾ ਬੁੱਢੇ ਬਾਰੇ ਕੌਣ ਪੁੱਛਦਾ ਤੈਨੂੰ, ਫੇਰ ਪਤਾ ਲੱਗੂਗਾ।
ਸਿਆਪਾ ਖਾਨਾ ਅੰਤਰਾ, ਇੱਕ ਤਾਂ ਨਾ ਕਾਲੀ ਦਾ ਸਿਆਪਾ ਮੁਕਾਉਣਾ ਹੀ ਪੈਣਾ ਵਾ। ਜਦੋਂ ਨਹੀਂ ਉਦੋਂ ਮੇਰੀ ਬੇਇੱਜ਼ਤੀ ਕਰਾ ਦਿੰਦੀ ਆ, ਕਦੀ ਮੇਰੇ ਮੁੰਡੇ ਨੂੰ ਬੋਲਣ ਲਾ ਦਿੰਦੀ ਆ ਤੇ ਕਦੀ ਮੇਰੇ ਬੰਦੇ ਨੂੰ ਲਾ ਦਿੰਦੀ ਆ। ਹੁਣ ਕਰਾਂ ਤੇ ਕਰਾਂ ਕੀ? ਆ ਵੀ ਸਿਆਪਾ ਕਰਨਾ ਹੀ ਪੈਣਾ ਹੈ ਤੇ ਆਪਣੇ ਹੀ ਆ। ਚੱਲ ਮਨਾ, ਪਾ ਲਾ ਸੁੱਕਣੇ, ਕੋਈ ਨਹੀਂ, ਇਹ ਕਿਤੇ ਮੁੜ ਕੇ ਦਾੜ ਥੱਲੇ ਆਊਗੀ ਨਾ, ਫੇਰ ਇਹਨੂੰ ਦੱਸੂਗੀ ਪਤਾ। ਇੱਕ ਗੋਡੇ ਗੋਡੇ ਧੁੱਪ ਅੰਤਰੀ, ਸਿੱਧੀ ਤਿੱਖੀ ਧੁੱਪ ਸਿਰ 'ਚ ਵੱਜਣ ਡਈ ਆ, ਭਾਵੇਂ ਸਿਰ ਪੀੜੀ ਹੋਣ ਡੈ ਪਏ।